ਲੋ ਵੀ ਮਿੱਤਰੋ, ਆ ਗਏ ਇੱਕ ਵਾਰ ਫੇਰ ਬਹੁਤ ਹੀ ਘੈਂਟ ਜੀ ਵੀਡੀਓ ਲੈ ਕੇ। ਠੰਡ ਬਹੁਤ ਪੈ ਰਹੀ ਹੈ, ਮੈਂ ਸੋਚਿਆ ਸੱਜਣਾ ਨੂੰ ਗਰਮ ਕਰ ਦਈਏ। ਉਦਾਂ ਨਹੀਂ ਓਏ, ਹਸਾ ਕੇ। ਤੇ ਇਹ ਇਸ ਹਫਤੇ ਦੀ ਤੀਜੀ ਵੀਡੀਓ ਹੈ, ਬੈਕ ਟੂ ਬੈਕ ਵੀਡੀਓ ਆ ਰਹੀ ਹੈ। ਉਮੀਦ ਕਰਦਾ ਜਿੱਦਾਂ ਪਿਛਲੇ ਦੋ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਉਦਾਂ ਹੀ ਪਿਆਰ ਦਿਓਗੇ। ਲਾਈਕ comment ਦੱਬ ਕੇ ਕਰ ਦਿਓ, ਪੰਦਰਾਂ ਸੌ ਲਾਈਕ ਕਰਵਾ ਦਿਓ, ਦੋ ਤਿੰਨਾਂ ਦਿਨਾਂ ਵਿੱਚ ਇੱਕ ਹੋਰ ਵੀਡੀਓ ਅਪਲੋਡ ਕਰ ਦਾਂਗੇ। ਬਾਕੀ ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਦੇਖੋ।
ਨਹੀਂ, ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ, ਸੌਰੀ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ। ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਬਾਈ ਨੇ ਪੁੱਛਿਆ ਸੀ ਕਦੇ ਵਿੱਚ ਪਵਾਇਆ? ਲੱਗਦਾ ਬਾਈ ਨੇ ਬੁੰਡ ਦੇਣ ਬਾਰੇ ਪੁੱਛ ਲਿਆ, ਚੱਡੀ ਦਾ ਰੰਗ ਪੁੱਛ ਲਿਆ ਹੋਣਾ।
ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਮੈਂ ਜਾ ਰਿਹਾ, ਮੈਂ ਕੋਈ ਪੋਡਕਾਸਟ ਨਹੀਂ ਕਰਨਾ ਤੁਹਾਡੇ ਨਾਲ।
ਨਹੀਂ, ਆਨਸਰ ਦਾ Answer ਦੇ ਦਿਓ।
Thank you so much. ਨੋ,
ਕਦੇ ਘੜੋਚ ਗੁੱਲਾ ਕਰਾਇਆ ਇਹ ਪੁੱਛਿਆ। ਪੁੱਛਿਆ ਹੋਣਾ ਹੁਣ ਤੱਕ ਕਿੰਨਿਆਂ ਤੋਂ ਗੁੱਲਾ ਫਰਵਾ ਲਿਆ। ਰਕਾਨ ਗੁੱਸੇ ਹੋ ਗਈ,
ਨਹੀਂ ਕਰਨਾ ਤੁਹਾਡੇ ਨਾਲ।
ਨਹੀਂ, ਆਨਸਰ ਦਾ Answer ਦੇ ਦਿਓ।
Thank you so much. ਨੋ, ਮੈਨੂੰ ਮਿਲ ਗਈ ਬਹੁਤ ਇੱਜ਼ਤ ਤੁਹਾਡੇ ਇੱਥੋਂ।
ਹਲਕੀ ਵੀ ਕੁੱਤੀ ਵਾਂਗੂ ਭੱਜਿਆ।
ਨਹੀਂ, ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ, ਸੌਰੀ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ।
ਬਾਈ ਨੇ ਪੁੱਛਿਆ ਸੀ ਦੇਣੀ ਹੈ ਕਿ ਥਾਣੇ ਜਾਣਾ।
ਗਿਆ ਮੈਟ ਸੰਧੂ ਦਾ ਹੀ ਮੁੱਦਾ ਕਿਉਂ ਚੁੱਕਿਆ ਗਿਆ? Matt Sandhu is a brand, that's why.
Mad Sandhu ਸੱਚੀ ਇੱਕ ਬ੍ਰਾਂਡ ਆ, ਪਰ ਬੀ ਲਗਾਏ ਬਿਨਾ। ਬੀ ਲਗਾਏ ਬਿਨਾ ਕੀ ਬਣ ਗਿਆ? ਰਾਂਡ।
ਉਹਨਾਂ ਨੂੰ ਪਤਾ ਸੀਗਾ ਕਿ ਇਹ ਮੁੱਦਾ ਚੁੱਕਾਂਗੇ।
ਕੌਨਫੀਡੈਂਸ ਕਿੱਥੋਂ ਲੈ ਕੇ ਆਣੇ ਤੁਸੀਂ ਇੰਨਾ?
ਬਚਪਨ ਤੋਂ ਹੀ ਆ।
ਇਹਨੂੰ ਓਵਰ ਕੌਨਫੀਡੈਂਟ ਨਹੀਂ ਹੈਗਾ ਇਹ?
ਨਾ,
ਤੁਰ ਜਾ ਤੁਰ ਜਾ, ਜਿਸ ਦਿਨ ਅੰਮ੍ਰਿਤਸਰ ਲੱਭ ਗਿਆ ਮੋਰ ਬਹੁਤ ਬਣਾਉਣਾ ਸਾਲਾ ਬ੍ਰਾਂਡ ਦਾ।
ਹੈਂ?
ਬਿਲਕੁਲ ਨਹੀਂ।
ਲੋਕਾਂ ਦੀ ਓਪੀਨੀਅਨ ਦਾ ਨਾ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਪਰਵਾਹ ਹੁੰਦੀ ਆ।
ਇਹਨੂੰ ਪੁੱਛ ਕਦੇ ਵਿੱਚ ਪਵਾਇਆ ਹੀ?
ਔਰ ਕੋਪ ਵਿਦ it.
Starting starting ਤੇ ਮੈਨੂੰ ਫੀਲ ਹੋਣਾ ਸ਼ੁਰੂ ਹੋਇਆ ਸੀਗਾ ਕਿ ਨਾ ਕਿ ਮੈਂ ਹੀ ਕਿਉਂ।
ਹੂੰ।
ਫਿਰ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਮੈਂ ਹੀ ਕਿਉਂ ਨੂੰ ਮੈਂ ਉਹ ਵਿੱਚੋਂ ਕੱਢਤਾ।
ਘੋੜਿਆਂ ਨਾਲ ਮੱਥਾ ਲਾਉਣਾ ਸੌਖਾ ਪਿਆ।
ਬਾਤ ਤਾਂ ਸਹੀ ਹੈ।
ਆਉ ਜਰ ਲਾਂਗੇ
ਮੋਟਾ ਲਿੰਡਾ ਜਦੋਂ ਫਸ ਜਾਂਦਾ ਉਦੋਂ ਏਦਾਂ ਹੀ ਮੂੰਹ ਬਣਦਾ।
ਤੇਰੇ ਤਾਨੇ ਵੀ ਤੈਨੂੰ ਪਿਆਰ ਜੋ ਕੀਤਾ ਐ,
ਹਟੀ ਨਾ ਜਿੰਨਾ ਚਿਰ ਕਬਜ਼ ਨਹੀਂ ਖੁੱਲਦੀ।
ਡਰ ਲੱਗਣੋਂ ਹਟ ਗਿਆ ਵੇ।
ਟੱਟੀ ਇਹ ਸੱਚੀ ਪ੍ਰੈਗਾ ਖਾਂਦੀ ਆ।
ਹਾਂਜੀ, ਕਿੱਦਾਂ? ਸ਼ਾਂਤੀ ਕਲਾ ਜਾ ਇੱਕ ਬਾਰ ਜਾ ਜਾ ਹਾ
ਲੱਗਦਾ ਦੋ ਹਜ਼ਾਰ ਪੱਚੀ ਦੀ ਪਹਿਲੀ ਗਾਲ ਤੂੰ ਹੀ ਸੁਣੇਗਾ।
ਜਾ ਸ਼ਾਂਤੀ ਕਲਾ ਜਾ ਇੱਕ ਬਾਰ।
ਸ਼ਾਂਤੀ ਨੂੰ ਬੇਨਤੀ ਆ ਦੋ ਹਜ਼ਾਰ ਲੱਤਾਂ ਇਹਦੀ ਛਾਤੀ 'ਚ ਮਾਰੇ।
ਤੇਰੇ ਜੱਟ ਦੀ ਬਰਾਬਰੀ ਦਾ ਜੱਟ ਕੋਈ ਨਾ।
ਤੇਰੇ ਨਾਲੋਂ ਵੱਡੀ ਇੱਥੇ ਲੱਥ ਕੋਈ ਨਾ, ਤੈਨੂੰ ਛੇਤੀ ਹੀ ਪਾਊ ਨੱਥ ਕੋਈ ਨਾ, ਤੈਨੂੰ ਹੌਲੀ ਹੌਲੀ ਆਊਗੀ ਮੱਤ ਕੋਈ ਨਾ, ਤੇਰੇ ਢੂਹੇ 'ਚ ਵਰਾਊ ਵੇਖੀ ਲੱਤ ਕੋਈ ਨਾ।
ਪਿੱਛੇ ਨਹੀਂ ਜੋ ਖਾਦਾ ਐਸਾ ਫੱਟ ਕੋਈ ਨਾ।
ਯਾਰ ਇਹ ਸੱਚੀ ਕੁੜੀ ਆ ਕਿ ਮੇਰਾ ਵਹਿਮ ਆ? ਮੈਨੂੰ ਤਾਂ ਕੰਚਨਾ ਫਿਲਮ ਵਾਲੀ ਕੰਚਨਾ ਲੱਗੀ ਜਾਂਦੀ ਆ।
ਯਾ ਯਾ।
ਮੈਨੂੰ ਲੱਗਿਆ ਗੋਤਾਖੋਰ ਟੀਮ ਨੇ ਲਾਸ਼ ਕੱਢੀ ਆ ਨਹਿਰ ਵਿੱਚੋਂ।
ਯਾ ਯਾ ਯਾ।
ਯਾ ਯਾ ਯਾ, ਬੁੰਡ ਮਰਾ ਮਰਾ ਮਰਾ।
ਕੀ ਹਾਲ ਚਾਲ ਜੇ? ਠੀਕ ਠਾਕ ਜੇ?
ਬਿਮਾਰੀ ਦਿਨੋਂ ਦਿਨ ਵਧੀ ਜਾਂਦੀ ਆ।
ਕਿਵੇਂ ਦੀ ਲੱਗੀ ਆਪਣੀ ਵੀਡੀਓ? ਲਾਈਕ, comment, ਸ਼ੇਅਰ ਕਰਕੇ ਦੱਸਿਓ ਮਿੱਤਰੋ।
ਬਹੁਤ ਸੋਹਣੀ ਲੱਗੀ ਵੀਡੀਓ ਬਾਈ, ਅੱਗੇ ਤੋਂ ਨਾ ਬਣਾਈ।
ਯਾ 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 ਯਾ।
ਮੈਨੂੰ ਪਤਾ ਸੀ ਇਹ ਸਾਲਾ ਇੱਕੇ ਦਮ ਹਮਲਾ ਕਰੂ, ਤਾਂ ਹੀ ਮੈਂ ਮੋਬਾਈਲ ਦੂਰ ਕਰ ਲਿਆ। ਮੈਂ ਤਾਂ ਕਿਹਾ ਚੰਗਾ ਹੋਇਆ ਮਰ ਗਿਆ, ਤੇ ਤੂੰ ਮਾਮਾ ਫੇਰ ਉੱਠ ਗਿਆ।
ਸੋ ਜਿਹੜਾ ਲੋਕਾਂ ਨੇ ਸਾਡੇ ਮੋਟਰ ਵਾਲੇ ਸ਼ੋਅ ਨੂੰ ਇੰਨਾ ਬੇਸ਼ੁਮਾਰ ਪਿਆਰ ਦਿੱਤਾ ਕਿ ਅਸੀਂ ਮਜਬੂਰ ਹੋ ਗਏ ਨਵੇਂ ਗੈਸਟ ਨੂੰ ਬੁਲਾਉਣ ਲਈ। ਸੋ ਗੀਤ ਗਰਾਇਆ ਅੱਜ ਬਿਲਕੁਲ ਨਵੀਂ ਵਿਆਹੀ ਵਹੁਟੀ ਵਾਂਗ ਸੱਜ ਕੇ ਆਏ ਨੇ।
ਮੈਚਿੰਗ ਛੱਡੀ ਨਾ ਜਿੰਨਾ ਚਿਰ ਛਿੱਤਰ ਨਹੀਂ ਪੈਂਦੇ।
ਤੁਸੀਂ ਮਰਸੀਡੀਜ਼ ਗੱਡੀ ਬਾਰੇ ਸੋਚ ਲਿਆ, ਤੁਹਾਨੂੰ ਸੜਕ ਤੇ ਸਾਰੀਆਂ ਮਰਸੀਡੀਜ਼ ਹੀ ਦਿਖਣਗੀਆਂ।
ਇਹ ਮੇਰੇ ਨਾਲ ਬਹੁਤ ਵਾਰੀ, ਮੈਂ ਜਿਹੜੀ ਚੀਜ਼ ਸੋ ਮਤਲਬ ਜਿਹੜੀ ਗੱਡੀ ਦੇਖੀ ਨਾ ਕਿ ਆ ਮੈਂ ਲੈਣੀ ਹੈ ਜਾਂ ਮੈਨੂੰ ਉਹ ਫਿਰ ਮੈਨੂੰ ਰੋਡ ਤੇ ਉਹੀ ਦਿਖਣ ਲੱਗ
ਬਾਈ ਮੈਂ ਬੁਗਾਟੀ ਸੋਚੀ, ਆਲਟੋ ਦਿਖੀ।
ਉਹੀ ਦਿਖੂਗੀ। ਗੱਡੀਆਂ ਉੱਥੇ ਸੀਗੀਆਂ, ਗੱਡੀਆਂ ਪਹਿਲਾਂ ਮਰਸੀਡੀਜ਼।
ਡੰਗਰਾਂ ਦਾ ਕੀ ਬਣਿਆ ਵੀਰ?
ਤਾਂ ਤੁਹਾਨੂੰ ਉਹ ਚੀਜ਼ ਦੇ ਤਰੀਕੇ ਲੱਭਣ ਲੱਗ ਜਾਣਗੇ। ਤੁਸੀਂ ਅੱਜ ਸੋਚ ਲਓਗੇ ਮੇਰੀ ਜ਼ਿੰਦਗੀ ਤੰਗੀਆਂ ਬਹੁਤ ਨੇ, ਤੁਹਾਨੂੰ ਤੰਗੀਆਂ ਬਹੁਤ ਦਿਖਣ ਲੱਗ ਜਾਣਗੀਆਂ।
ਮੈਂ ਬਾਈ ਪੰਜ ਸਾਲ ਤੋਂ ਸੋਚ ਰਿਹਾ ਕਿ ਮੇਰੀ ਲਾਟਰੀ ਨਿਕਲੇ, ਪਰ ਨਹੀਂ ਨਿਕਲੀ, ਇਹ ਬਸ ਵਹਿਮ ਆ।
ਤੁਸੀਂ ਅੱਜ ਸੋਚ ਲਓਗੇ ਦੁਨੀਆ ਸੋਹਣੀ ਬਹੁਤ ਆ, ਤੁਹਾਨੂੰ ਸੋਹਣੀ ਬਹੁਤ ਦਿਖਣ ਲੱਗ ਜੂਗੀ। ਜੋ ਸੋਚੋਗੇ ਉਹ ਤੁਹਾਨੂੰ ਦਿਖੂਗਾ।
ਇਹਨੇ ਫੋਲੋਅਰ ਵਧਾ ਕੇ ਇਨਕਮ ਵਧਾਉਣ ਬਾਰੇ ਸੋਚਿਆ ਹੋਣਾ, ਡੇਅਰੀ ਫਾਰਮ 'ਚ ਤਾਂ ਇਹਨੂੰ ਵੀ ਰੂੜੀ ਬਚਦੀ ਹੋਣੀ ਆ ਐਂਡ ਤੇ। ਬਾਕੀ ਯਾਰ ਹਾਸਾ ਮਜ਼ਾਕ ਆਪਦੀ ਜਗ੍ਹਾ, ਬਾਈ ਨੇ ਜਿਹੜੀ ਗੱਲ ਕੀਤੀ ਹੈ ਬਿਲਕੁਲ ਸਹੀ ਗੱਲ ਕੀਤੀ। ਜੇ ਸੋਚਾਂਗੇ ਨਹੀਂ ਤਾਂ ਹੋਵੇਗਾ ਕਿੱਦਾਂ? ਜੇ ਸੋਚਾਂਗੇ ਤਾਂ ਹੀ ਕੁਝ ਕਰ ਪਾਵਾਂਗੇ। ਬਾਕੀ ਆਪਣਾ ਵੀ ਕੰਮ ਕਿਸੇ ਨੂੰ ਗਲਤ ਸਾਬਿਤ ਕਰਨਾ ਨਹੀਂ ਹੈਗਾ, ਨਾ ਹੀ ਹੇਟ ਫੈਲਾਉਣਾ, ਬਸ ਤੁਹਾਨੂੰ ਹਸਾਉਣ ਲਈ ਵੀਡੀਓ ਪਾਉਣੇ ਆ, ਉਸੇ ਪਰਪਸ ਨਾਲ ਵੇਖਿਆ ਕਰੋ। ਕੱਢੀ ਚੱਲ ਜਲੂਸ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਇਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਦੀ ਜ਼ਿੰਮੇਵਾਰੀ ਲੈ ਰੱਖੀ ਆ। ਇਹ ਬਣਾ ਕੇ ਕਿਹੜਾ ਅਵਾਰਡ ਚਾਹੀਦਾ ਹੁਣ ਤੈਨੂੰ? ਟੈਂਪੂਆਂ ਦੀ ਸੇਲ ਲੱਗੀ ਆ, ਟੈਂਪੂ ਮੁਕਾਬਲਾ ਹੋ ਰਿਹਾ ਲੱਗਦਾ। ਪਿੱਛੇ ਡੀਜੇ ਵਾਲੇ ਸ਼ਰਮ ਨਾਲ ਮਰ ਚੱਲੇ ਆ।
ਉਹ ਦੇਖੋ ਕੁੜੀ ਦੇਖੀ ਜਾਂਦੀ। ਬੀਬਾ ਸਾਡੀ ਅੱਖ 'ਚ ਅੱਖ ਨਾ ਪਾ।
ਤੇਰੀ ਮੈਲ ਵੇਚ ਕੇ ਕੋਠੀ ਪੈ ਜਾਣੀ ਮਾਮਾ।
ਉਹ ਤਾਂ ਕੁੜੀ ਚਿੜੀ ਦੇ ਚੱਕਰਾਂ 'ਚ ਅਸੀਂ ਪੈਂਦੇ ਨਹੀਂ, ਨਹੀਂ ਤਾਂ ਹੁਸਨਾਂ ਦੇ ਟੂਣੇ ਅਸੀਂ ਵਾਧੂ ਟੱਪੇ।
ਟੂਣੇ ਦੇ ਖੋਪੇ ਵਰਗਾ ਮੂੰਹ ਆ ਇਹਦੇ ਤੇ, ਕੋਈ ਫਿਲਟਰ ਅਸਰ ਨਹੀਂ ਕਰਦਾ। ਜੇ ਤੂੰ ਸਾਡੇ ਪਿੰਡ 'ਚ ਹੁੰਦਾ ਤੂੰ ਰੋਜ਼ ਛਾਤੀ 'ਚ ਲੱਤਾਂ ਖਾਣੀਆਂ ਸੀ। ਹਾਂਜੀ, ਅਗਰ ਇੱਥੇ ਤੱਕ ਵੀਡੀਓ ਦੇਖ ਰਹੇ ਹੋ ਮਤਲਬ ਵੀਡੀਓ ਤੁਹਾਨੂੰ ਵਧੀਆ ਲੱਗ ਰਿਹਾ, ਤੁਸੀਂ ਵੀ ਇੱਕ ਲਾਈਕ ਕਰ ਦਿਓ, ਮੈਨੂੰ ਵੀ ਵਧੀਆ ਲੱਗੂਗਾ। ਪੰਦਰਾਂ ਸੌ ਲਾਈਕ ਕਰਵਾ ਦਿਓ, ਇੱਕ ਹੋਰ ਵੀਡੀਓ ਤਿਆਰ ਪਈ ਆ।
ਮੇਰੇ ਨਾਨੀ ਜੀ ਨਾਲ ਗਏ ਸੀ, ਉਹਨਾਂ ਨੇ ਮੈਨੂੰ ਉੱਥੇ ਹੀ ਕਹਿ ਦਿੱਤਾ ਸੀਗਾ ਕਿ ਇਹ ਮੁੰਡਾ ਤੇਰੇ ਵੱਲ ਦੇਖ ਰਿਹਾ।
ਨਾਨੀ ਤੇਰੀ ਵੀ ਵੱਡੀ ਬਸ਼ਰਮ ਆ ਫੇਰ। ਨਾਨੀ ਨੇ ਜਵਾਨੀ ਰੀਝ ਨਾਲ ਹੰਡਾਈ ਹੋਣੀ ਲੱਗਦਾ।
ਆਏ ਸੀ ਫੋਨ ਲੈਣ ਤੇ ਥੋੜੇ ਬਹੁਤੇ ਸੋਹਣੇ ਸੀ, ਪਹਿਲੇ ਸ਼ੁਰੂ ਤੋਂ ਹੀ ਸੋਹਣੇ ਨੇ, ਹਜੇ ਵੀ ਸੋਹਣੇ ਨੇ। ਮੇਰੇ ਕੋਲੋਂ ਬੇਸਿਕਲੀ ਇਹ ਮੋਬਾਈਲ ਲੈਣ ਆਏ ਸੀ, ਅੱਜ ਤੋਂ ਕੋਈ ਤਿੰਨ ਚਾਰ ਸਾਲ ਪਹਿਲੇ ਦੀ ਗੱਲ ਹੈ।
ਪੱਠੇ ਪਾ ਪਾ ਬੁਰਾ ਹਾਲ ਹੋਇਆ ਪਿਆ, ਹੁਣ ਡੰਗਰ ਵੇਚ ਕੇ ਮੋਬਾਈਲ ਵਾਲੀ ਦੁਕਾਨ ਖੋਲ੍ਹਣੇ ਆ, ਵਿਆਹ ਕਰਵਾਉਣਾ ਹੁਣ ਬਸ।
ਤੇ ਮੇਰੇ ਕੋਲ ਇਹਨਾਂ ਨੇ ਫੋਨ ਲਿੱਤਾ ਸੀ, ਬਸ ਉਦੋਂ ਦੀ ਸਾਡੀ ਜਾਣ ਪਹਿਚਾਣ ਬਣੀ ਸੀ ਮਾੜੀ ਮੋਟੀ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਸਾਡੇ ਮੁਹੱਲੇ ਵੀ ਇੰਨੀ ਸੋਹਣੀਆਂ ਕੁੜੀਆਂ ਰਹਿੰਦੀਆਂ ਨੇ।
ਮੈਂ ਬਸ ਮੋਬਾਈਲਾਂ ਦੀ ਦੁਕਾਨ ਹੀ ਖੋਲ੍ਹਣੀ ਆ, ਹੋਰ ਕੋਈ ਕੰਮ ਨਹੀਂ ਕਰਨਾ।
ਵਿਆਹ ਤਾਂ ਮੈਂ ਅੱਜ ਕਰਾ ਲਾਂ, ਪਰ ਮੈਂ ਤਾਂ ਨਹੀਂ ਕਰਾ ਰਹੀ ਕਿ ਜਿਹੜੇ ਮੇਰੇ ਪਿੱਛੇ ਸਿੰਗਲ ਬੈਠੇ ਨੇ, ਇਹਨਾਂ ਵਿਚਾਰਿਆਂ ਦਾ ਦਿਲ ਟੁੱਟ ਜੂ।
ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਇਹੋ ਜਿਹੇ ਪੰਪ ਦਿੰਦਾ ਕੌਣ ਏ। ਹੋਰ ਕੀ, ਸੋਨੂ ਸੀਤੋ ਵਾਲੇ ਤੇ ਤਰਸ ਕਰ, ਉਹ ਵੀ ਤੇਰੇ ਪਿੱਛੇ ਕੁਵਾਰਾ ਬੈਠਾ। ਕਲਾਲੀ ਜਦੋਂ ਕਲਾਨਾ ਹੋਇਆ, ਹੁਣ ਬੱਚੇ ਨਾ ਡਰਾ ਰੀਲਾਂ ਪਾ ਕੇ।
ਤੇ ਮੈਂ ਕਿਸੇ ਦਾ ਦਿਲ ਤੋੜਦੀ ਨਹੀਂ ਇਸ ਲਈ।
ਦਿਲ ਦਾ ਤਾਂ ਪਤਾ ਨਹੀਂ, ਤੇਰੇ ਦੰਦ ਜ਼ਰੂਰ ਤੋੜ ਦੇਣੇ ਆ ਕਿਸੇ ਨੇ।
ਵਿਆਹ ਤਾਂ ਮੈਂ ਅੱਜ ਕਰਾ ਲਾਂ, ਪਰ ਮੈਂ ਤਾਂ ਨਹੀਂ ਕਰਾ ਰਹੀ ਕਿ ਜਿਹੜੇ ਮੇਰੇ ਪਿੱਛੇ ਸਿੰਗਲ ਬੈਠੇ ਨੇ, ਇਹਨਾਂ ਵਿਚਾਰਿਆਂ ਦਾ ਦਿਲ ਟੁੱਟ ਜੂਗਾ।
ਉਹਨਾਂ ਨੂੰ ਲੱਖ ਦੀ ਲਾਹਨਤ ਆ ਜਿਹੜੇ ਤੇਰੇ ਪਿੱਛੇ ਨੇ। ਮੈਂ ਛੜਾ ਮਰਨ ਨੂੰ ਤਿਆਰ ਆ, ਬਸ ਤੂੰ ਵਿਆਹ ਕਰਵਾ, ਬਾਕੀ ਸਭ ਛੱਡ, ਸੋਨੂ ਸੀਤੋ ਦਾ ਘਰ ਵਸਦਾ ਕਰ ਦੇ।
ਲੁੱਕ ਵੀ ਸੋਹਣੀ, ਸ਼ੇਪ ਵੀ ਸੋਹਣੀ, ਹਾਈਟ ਵੀ ਸੋਹਣੀ, ਪ੍ਰਾਈਸ ਵੀ ਸੋਹਣਾ। ਸੋਹਣੀ ਹੈ ਨਾ? ਲੈਣੀ ਹੈ ਨਾ?
ਨਹੀਂ, ਮੈਂ ਤਾਂ ਹਜੇ ਨਹੀਂ ਲੈਣੀ, ਜੇ ਕਿਸੇ ਨੇ ਲੈਣੀ ਹੈ ਤਾਂ comment ਕਰਕੇ ਦੱਸ ਦਿਓ ਬਈ। ਗੱਡੀ
ਗੈਪ ਘੱਟ ਦਿਆ ਕਰ।
ਸਿਰਫ ਨੱਬੇ ਹਜ਼ਾਰ ਲਿਆਓ ਤੇ ਲੈ ਜਾਓ।
ਨੱਬੇ ਹਜ਼ਾਰ ਤਾਂ ਹੈ ਨਹੀਂ, ਢਾਈ ਸੌ ਹੈਗਾ, ਦੇਣੀ ਆ ਤਾਂ ਦੇ ਦੇ, ਬਾਕੀ ਕਿਸ਼ਤਾਂ ਕਰ ਲਾਂਗੇ।
ਇਹ ਸੋਹਣੀਆਂ ਤੇ ਇੰਨੀਆਂ ਸਸਤੀਆਂ।
ਗੱਡੀ ਦਾ ਕੀ ਪ੍ਰਾਈਸ ਆ? ਮੈਂ ਵੀ ਲੈਣੀ ਹੈ। ਤੇਰੀ ਤਾਂ ਫ੍ਰੀ ਚ ਵੀ ਨਹੀਂ ਲੈਣੀ ਕਾਰ। ਕਿਹੋ ਜਿਹਾ ਟਾਈਮ ਆ ਗਿਆ ਯਾਰ, ਲੋਕੀ ਮਸ਼ਹੂਰੀਆਂ ਕਰਨ ਲਈ ਕੀ ਕੀ ਕਰੀ ਜਾਂਦੇ। ਹੁਣ ਆਪਾਂ ਕੀ ਕਰ ਸਕਦੇ, ਟਾਈਮ ਦੇ ਨਾਲ ਚੱਲਣਾ ਹੀ ਪੈਣਾ, comment ਪੜ੍ਹਨੇ ਹੀ ਪੈਣਾ, ਸਵਾਦ ਲੈਣਾ ਹੀ ਪੈਣਾ ਆ।
ਆਉਂਦੀ ਜਾਂਦੀ ਛਾਵੇਂ ਬਹਿ ਗਈ,
ਜਦੋਂ ਰਾਤ ਨੂੰ ਮੱਛਰ ਕੰਬਲ 'ਚ ਵੜ ਜੇ,
ਤਾਂ ਹਮੇ ਲੈ ਗਈ।
ਇਹਦੇ ਜਿਹੜਾ ਡੰਡਾ ਦਿੱਤਾ ਕੱਢ ਦੋ ਕੋਈ।
ਓਏ ਹੋ ਵੱਢ ਕੇ ਰੁੱਖ ਨੂੰ ਵੱਢ ਕੇ,
ਆਉਂਦੀ ਜਾਂਦੀ ਛਾਵੇਂ ਬਹਿ ਗਈ, ਹਾਏ ਲੈ ਗਈ, ਰੁੱਖ ਨੂੰ ਵੱਢ ਕੇ ਸੌਂ ਗਈ।
ਅੜੇ ਸੋ ਗਿਆ।
ਹਟੀ ਨਾ ਜਦੋਂ ਤੱਕ ਮਨਮੋਹਨ ਵਾਰਿਸ ਤੇਰੀ ਬੁੰਡ 'ਚ ਤੂੰਬੀ ਨਹੀਂ ਦਿੰਦਾ।
ਨੂੰ ਦੱਸ ਕੇ
ਟਾਈਮਿੰਗ ਚੈਨ ਵੀ ਖੜਕਾ ਕਰਦੀ ਆ।
ਆਉਂਦੀ ਜਾਂਦੀ ਛਾਵੇਂ ਬਹਿ ਗਈ।
ਉਸਤਾਦ ਜੀ, ਤੁਹਾਡੇ ਪੈਰ ਕਿੱਥੇ ਨੇ? ਮੈਂ ਤੇਜ਼ਾਬ ਪਾਵਾਂ।
ਤਾਂ ਹਮੇ ਲੈ ਗਈ।
ਜਦੋਂ ਇੱਕ ਕੰਨ ਵਾਲਾ ਹੈੱਡਫੋਨ ਖਰਾਬ ਹੋ ਜੇ।
ਓਏ ਹੋ ਵੱਢ ਕੇ।
ਉਸਤਾਦ ਜੀ ਸੁਰਾਂ ਨਾਲ ਤੋੜ ਮਰੋੜ ਕਰਦੇ ਹੋਏ। ਹਾਂਜੀ, ਕਿੱਦਾਂ ਲੱਗੀ ਵੀਡੀਓ comment ਕਰਕੇ ਜਰੂਰ ਦੱਸਿਓ, ਬਹੁਤ ਮੋਟੀਵੇਸ਼ਨ ਮਿਲਦਾ ਤੁਹਾਡੇ ਕਮੈਂਟਾਂ ਨਾਲ। ਜਿਨ੍ਹਾਂ ਨੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤਾ, ਹੁਣ ਤੱਕ ਕਰ ਦਿਓ ਅਗਰ ਇੱਥੋਂ ਤੱਕ ਦੇਖ ਰਹੇ ਹੋ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।